ਹਾਂਜੀ ਸਰ ਜੀ ਸਭ ਤੋਂ ਪਹਿਲਾਂ ਮੈਂ ਇਲੈਕਟ੍ਰੋਨਿਕ ਮੀਡੀਆ ਤੇ ਪ੍ਰਿੰਟ ਮੀਡੀਆ ਦਾ ਧੰਨਵਾਦ ਕਰੀ ਆ ਕਿ ਤੁਸੀਂ ਅੱਜ ਆਪਣਾ ਟਾਈਮ ਕੱਢ ਕੇ ਤੇ ਮੇਰੀ ਜਿਹੜੀ ਆ ਰੈਸਟਾਂ ਦੇ ਤੇ ਆਈ ਸੀ ਮੈਂ ਇਹ ਦੱਸਣਾ ਚਾਹਣਾ ਜੀ ਥੋੜੇ ਦਿਨ ਪਹਿਲਾਂ ਗਨੀਮਪੁਰ ਦਾ ਜਿਹੜੀ ਹਲਕਾ ਮੁਜੀਠਾ ਤੋਂ ਬਧਾਏ ਇੱਕ ਨੇ ਬੀਬੀ ਗਨੀਮਪੁਰ ਦੀ ਉਹਨਾਂ ਦਾ ਬਿਆਨ ਆਇਆ ਸੀ ਕਿ ਇਹ ਲੰਬਾ ਪੁਚੀ ਕਰਕੇ ਜਿਹੜੀਆਂ ਆਵਾਜ਼ਾਂ ਦੀ ਪਾਰਟੀ ਦੇ ਹੈਗੇ ਨਹੀਂ ਹਲਕਾਂ ਚਾ ਜਿੰਬਾ ਪੂੰਜੀ ਕਰਕੇ ਸਕੂਲਾਂ ਤੇ ਨਹੀਂ ਪੱਥਰ ਰੱਖਣਦੇ ਮੈਂ ਵਿਵਾ ਗਨੀਵ ਕੋ ਜੀ ਨੂੰ ਦੱਸਣਾ ਚਾਹਣਾ ਵਾ ਤੱਥਾਂ ਦੇ ਦਾ ਮੈਂ ਕੁੜਵਾਇਆ ਉਥੋਂ ਡੀਓ ਆਫਿਸ ਚੋਂ ਕਿ ਇਹਨਾਂ ਦੀ ਸਰਕਾਰ 2007 ਤੋਂ ਸਟਾਰਟ ਹੋ ਕੇ ਤੇ 2017 ਤੱਕ ਰਹੀ ਸੀ 2007 ਅੱਠਵੇਂ ਤੇ ਇਹਨਾਂ ਰਸੋਈ ਲਈ 60000 ਰੁਪਏ ਦਿੱਤਾ 8-9 ਚ 5000 ਰੁਪਏ ਦਿੱਤਾ ਫੇਰ ਇਹਨੇ 2.5 ਲੱਖ ਦਿੱਤਾ 2009-10 ਚ 10315 ਰੁਪਏ ਦਿੱਤੇ ਫੇਰ ਇਹਨੇ 10110 ਚ 10100 ਰੁਪਏ ਦਿੱਤਾ 11 ਚ ਫੇਰ 10000 ਤਾਂ ਫੇਰ 11 ਚ 10000 ਦਿੱਤਾ ਤੇ 22000 ਰੁਪਏ ਦਿੱਤਾ ਨਾ 11-12 ਚ ਤੇ 5200 ਰੁਪਏ ਦਿੱਤਾ ਇਹਨਾਂ ਇੱਕ ਸਾਰੀ ਰਸਈ ਫੇਰ 12-13 ਦੇ 13-14 ਨਿੱਲ ਕੋਈ ਪੈਸਾ ਨਹੀਂ ਦਿੱਤਾ ਉਸ ਤੋਂ ਬਾਅਦ ਇਹਨਾਂ ਨੇ 15 ਵਿੱਚ 3700 ਰੁਪਏ ਦਿੱਤਾ ਤੇ ਫਿਰ 10000 ਦਿੱਤਾ 16 ਨਿਲ ਤੇ 17 ਵਿੱਚ 7500 ਰੁਪਏ ਦਿੱਤਾ ਇੱਕ ਕੁੱਲ ਰਕਮ ਬਣਦੀ 423815 ਇਹ ਡਿਵੈਲਪਮੈਂਟ ਆਪਣੀ ਜਿਹੜੀ ਦਾ ਦੀ ਹਾਂ ਡਿਵੈਲਪਮੈਂਟ ਇਹਨਾਂ ਵੇਲੇ ਜਰੂਰ ਹੋਈ ਆ ਹੋਈ ਆ ਇਹਨਾਂ ਦੇ ਜਿਹੜੇ ਮੋਹਤ ਵਰ ਸਰਪੰਚ ਜਾਂ ਇਹਨਾਂ ਦੇ ਜਿਹੜੇ ਵਰਕਰ ਸਾਹਿਬ ਉਹਨਾਂ ਦੀ ਡਿਵੈਲਪਮੈਂਟ ਹੋਈ ਹੈ ਜਾਂ ਚਿੱਟੇ ਦੀ ਡਿਵੈਲਪਮੈਂਟ ਹੋਈ ਹੈ ਸਾਡੀ ਸਰਕਾਰ 22 23 ਵਿੱਚ ਤੋਂ ਲੈ ਕੇ ਹੁਣ ਤੱਕ 1151000 ਰੁਪਏ ਕਮਰਾ ਤੇ ਚਾਰਜ ਵਜਲੇ ਦਿੱਤੇ ਹੁਣ 25 26 ਲਈ 10 ਲੱਖ ਰੁਪਏ ਫੇਰ ਪਾਇਆ ਜਿਹੜਾ ਕਿ ਹੁਣ ਇੱਥੇ ਕਮਰਾ ਇੱਕ ਹੋਰ ਬਣ ਤੁਸੀਂ ਦੱਸੋ ਗਰਮੀ ਹੋ ਜਣੀ ਕਿ ਇਹ ਤੁਸੀਂ ਦੱਸੋ ਕਿ ਡਿਵੈਲਪਮੈਂਟ ਵੀ ਇਹਨੇ ਲੰਬਾ ਪੋਚੀ ਕੀਤੀ ਕਿ ਇਹਨਾ ਲੰਬਾ ਪੋਚੀ ਮੈਂ ਬੀਬੀ ਗਨੀਮ ਕੋਲ ਨੂੰ ਇਹ ਪੁੱਛਣਾ ਚਾਹੁੰਦਾ ਆ ਮੈਂ ਤੁਹਾਨੂੰ ਕਾਪੀ ਵੀ ਦੇ ਦੂੰਗਾ ਦੂਜੀ ਗੱਲ ਥੋੜੇ ਦਿਨਾਂ ਪਹਿਲੇ ਬਿਕਰਮ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਜਿੱਦਣੇ ਵਿਸਾਖੀਅਤ ਦਿਨ ਰਾਤ ਨੂੰ ਵਾਕਿਆ ਪਿੰਜਿੰਦਰ ਸਿੰਘ ਲਾਟੀ ਦਾ ਪਟ્રોલ ਪੰਪ ਜਿਹੜਾ ਜੰਗੀਆਂ ਇਕਲੇ ਦੇ ਚੱਲ ਉੱਠੇ ਵਾਕਿਆ ਇੱਕ ਕਰਿੰਦਾ ਉਹਨਾਂ ਨਾਲ ਉਹ ਦੀ ਡੈਥ ਹੋ ਗਈ ਤੇ ਇਹਦਾ ਬਿਆਨ ਸੀਗਾ ਕਿ ਇਹ ਜਿਹੜੇ ਬੰਦੇ ਆ ਇਹ ਜੋਸ਼ ਸਿੰਘ ਸਮਰਾਹ ਨੂੰ ਗੋਲੀ ਮਾਰਨ ਆਏ ਜਦੋਂ ਕਿ ਜੋਸ਼ ਸਿੰਘ ਸਮਰਾਹ ਭਾਈ ਗਾਲ ਜ਼ਰੂਰ ਆ ਪਰ ਉਹ ਪਟ્રોલ ਪੰਪ ਤੇ ਨਹੀਂ ਉਹਦੇ ਵਿੱਚ ਪੁਲਿਸ ਨੇ ਸਾਡੇ ਮਾਨ ਜੋ ਐਸਐਸਪੀ ਸਰਦਾਰ ਮਨਦਰ ਸਿੰਘ ਡੀਐਸਪੀ ਦਾ ਮੋਲਕ ਸਿੰਘ ਐਸਐਚਓ ਆਪਣੇ ਟਰਬ ਪੀਪੇਨਾ ਸਾਰਿਆਂ ਨੇ ਇੱਕ ਹਫ਼ਤੇ ਵਿੱਚ ਸੋਲਵ ਕਰ ਦਿੱਤਾ ਫੜੇ ਕੌਣ ਗਏ ਇੱਕ ਮੁੰਡਾ ਨਸ਼ਾਰੇ ਦਾ ਅਰਸ਼ਦੀਪ ਸਿੰਘ ਤੇ ਦੂਜਾ ਮੁੰਡਾ ਜਿਹੜਾ ਅਮਰਵੀਰ ਸਿੰਘ ਜਿਨ੍ਹਾਂ ਤੇ ਤੁਹਾਡੇ ਸਾਹਮਣੇ ਆ ਕਿ ਉਹ ਫੜੇ ਗਿਆ ਇੱਜਾ ਮੁੰਡਾ ਫੜਿਆ ਗਿਆ ਦਲੇਰ ਸਿੰਘ ਉਰਫ ਆਕਾਸ਼ son of ਸਰਜੀਤ ਸਿੰਘ ਛੱਬਾ ਮੜੀ ਖੁਰਦ ਦਾ ਉਹਦੇ ਮਗਰ ਕੌਣ ਆਏ ਜੀ ਸਰਪੰਚ ਬਲਵਿੰਦਰ ਸਿੰਘ ਤੇ ਮੈਂਬਰ ਮਖਵਿੰਦਰ ਸਿੰਘ ਜਿਹੜੇ ਉਹਨੂੰ ਪਿੱਛੇ ਆਏ ਅਕਾਲੀ ਦਲ ਦੇ ਸਰਪੰਚ ਤੇ ਪੰਚ ਜਿਹੜਾ ਛੱਬਾ ਇਹ ਸ਼ੁਰੂ ਤੋਂ ਕਹਿੰਦਾ ਸਰਜੀਤ ਸਿੰਘ ਕਿ ਮੈਂ ਅਕਾਲੀ ਦਲ ਤੋਂ ਬਗੈਰ ਕਦੀ ਹੋ ਨਹੀਂ ਪਾਈ ਇਹ ਮੈਂ ਬਿਗਨ ਪੁੱਛਿਆ ਕਿ ਕੀ ਤੇਰੇ ਬੰਦੇ ਤੇਰੇ ਬੰਦਿਆਂ ਨੂੰ ਗੋਲੀ ਮਾਰਨਾਂਗੇ ਇੱਕ ਲੁੱਟ ਦੀ ਵਾਰਦਾਤ ਨੂੰ ਸਿਆਸਤ ਨਾ ਕਰਿਆ ਕਰ ਜੇ ਕਹਿ ਰਕੀ ਕਿਰੰਦੇ ਦੀ ਮੌਤ ਹੀ ਆ ਤੂੰ ਉਥੇ ਅਫਸੋਸ ਕਰਨ ਦੀ بجائے ਉਥੇ ਸਿਆਸਤ ਕਰਨ ਿਆ ਅੱਜ ਤੱਕ ਸਿਆਸਤ ਹੀ ਕੀਤੀ ਕੀ ਤੂੰ ਕੀਤਾ ਕੀ ਆ ਦੂਜਾ ਇਹਨੇ ਪਿੱਛੇ ਜਿਹੇ ਇਹਦੇ ਗਨਮੈਨ ਹੋਏਗੇ ਉਦੋਂ ਕਹਿੰਦਾ ਜੀ ਮੈਨੂੰ ਗੈਂਗਸਟਰਾਂ ਤੋਂ ਖਤਰਾ ਵਾ ਉਹ ਤੂੰ ਨਾ ਐਮਐਲਏ ਨਾ ਤੂੰ ਕੋਈ ਤੇਰੇ ਕੋਈ ਅਹੁਦਾ ਤੇ ਤੈਨੂੰ ਗਨਮੈਨ ਕਾਦੇ ਚਾਹੀਦੇ ਆ ਮੈਨੂੰ ਇਹਨੂੰ ਗੈਂਗਸਟਰ ਗੈਂਗਸਟਰ ਧਮਕੀ ਦੇ ਇਥੇ ਦੁਕਾਨਦਾਰ ਮਿਲਦੇ ਕੀ ਉਹਨਾਂ ਨੇ ਇਹਨੇ ਇਹਨੇ ਗਨਮੈਨ ਮਿਲਦੇ ਆ ਗੈਂਗਸਟਰ ਪੈਦਾ ਕਿਨੇ ਕੀਤੇ ਇਥੇ ਇਲੈਕਸ਼ਨ ਸੀ ਕਮੇਟੀ ਦੀ ਇਹ ਗੈਂਗਸਟਰ ਲੈ ਕੇ ਉਹਨਾਂ ਦਾ ਹੀ ਸਾਡੇ ਉਹ ਕਮੇਟੀਆਂ ਇਲੈਕਸ਼ਨ ਗੈਂਗਸਟਰਾਂ ਦੇ ਦਬਾਅ ਨਾਲ ਧੱਕੇ ਨਾਲ ਜਿੱਤਦਾ ਰਿਹਾ ਗੈਂਗਸਟਰ ਪੈਦਾ ਕਿਨੇ ਕੀਤੇ ਚਿੱਟਾ ਕਿਨੇ ਪੈਦਾ ਕੀਤਾ ਤੇ ਤੂੰ ਅੱਜ ਗੱਲਾਂ ਕਰਦੇ ਆ ਕੰਮ ਤੋਂ ਕੰਮ ਜਦੋਂ ਤੁਸੀਂ ਹਾਸ਼ੀਏ ਦੇ ਚਲ ਗਏ ਜੀ ਤੁਹਾਡੇ ਕੋਲ ਇੱਕ ਐਮਐਲਏ ਜਿਹੜੀ ਤੇਰੀ ਵਾਈਫ ਆ ਬੀਬੀ ਗਨੀਬ ਕੋ ਰਹਿ ਗਈ ਉਹੀ ਪਤਾ ਨਹੀਂ ਤੇਰੇ ਨਾਲ ਇੱਕ ਸੁਖਬੀਰ ਕੀ ਦੇ ਨਾ ਮੈਨੂੰ ਨਹੀਂ ਪਤਾ ਵੀ ਉਹ ਪਾਰਟੀ ਚ ਕੀ ਦੇ ਤੋ ਤੇ ਐਮਐਲਏ ਬਾਕੀ ਤੇ ਤੁਹਾਡੇ ਕੋਲ ਐਮਐਲਏ ਕੋਈ ਨਹੀਂਗਾ ਇਹ ਤੋਂ ਕਾ ਕੀ ਲਵਦੇ ਜੇ ਤੁਸੀਂ ਲੋਕਾਂ ਨੂੰ ਨਾ ਗਮਰਾਹ ਕਰੋ ਜਿੱਦਨ ਗੋਲੀ ਚੱਲੀ ਸੀ ਪੰਪ ਤੇ ਮੈਂ ਉੱਥੇ ਪਹੁੰਚਿਆ ਸੀਗਾ ਉੱਥੇ 2 ਘੰਟੇ ਰਿਹਾ ਸੀਗਾ ਤੇ ਪੁਲਿਸ ਨੇ ਉਸੇ ਵਲੇ ਜਿਹੜੇ ਅਫਸਰ ਮੌਕੇ ਦੇ ਐਸਪੀ ਅੱਜ ਕੁਆਟਰ ਆਏ ਸੀਗੇ ਡੀਐਸਪੀ ਐਸਐਸਓ ਸਾਡੇ ਉੱਥੇ ਆਏ ਸੀ ਉੱਥੇ ਅਸੀਂ ਕੋਈ ਸਿਆਸਤ ਨਹੀਂ ਕੀਤੀ ਅਸੀਂ ਵੀ ਅਹੀਂ ਕੋ ਗੱਲ ਕੀਤੀ ਵੀ ਬੜੀ ਮਾੜੀ ਗੱਲ ਹੋਈ ਐ ਇੱਕ ਜੁਪੀ ਤੋਂ ਇੱਥੇ ਮੁੰਡਾ ਕੰਮ ਕਰਦਾ ਸੀ ਉਹਦੀ ਮੌਤ ਹੋ ਗਈ ਤੇ ਬੜੀ ਮਾੜੀ ਗੱਲ ਇੱਕ ਜ਼ਖਮੀ ਐ ਸੋ ਮੈਂ ਇਹੋ ਗੱਲ ਕਹਿਣੀ ਆ ਕਿ ਹਰ ਗੱਲ ਤੇ ਸਿਆਸਤ ਨਾ ਕਰੋ ਕੰਮ ਤੋਂ ਕੰਮ ਰਹਿੰਦੋਗੇ ਟੂ ਹਿਮ ਆਪਣੇ ਮਜੀਠੀ ਹਲਕੇ ਦਾ ਪੰਜਾਬ ਦਾ ਬਹੁਤ ਬੇੜਾਗਰ ਕੀਤਾ ਕਿਤੇ ਵੀ ਬਹਿਸ ਕਰਨੀ ਜਿੱਥੇ ਕੋ ਮੈਂ ਬਹਿਸ ਕਰਨ ਚਾਹ ਮੇਰੇ ਕੋਲ ਇੱਕ ਇੱਕ ਹੈਗਾ ਕਿ ਸਾਡੀ ਸਰਕਾਰ ਆਮ ਆਦਮੀ ਪਾਰਟੀ ਸਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ 3 ਸਾਲ ਵਿੱਚ ਸਕੂਲਾਂ ਚ ਕਿੰਨੇ ਪੈਸੇ ਦਿੱਤੇ ਆ ਅੱਜ ਤਲਵੰਡੀ ਦਸੌਂਦਾ ਸਿੰਘ ਗਏ ਆ ਉਥੇ 40 ਲੱਖ ਰੁਪਏ ਆਏ 3 ਸਾਲ ਚ ਸੋਈਆਂ ਕਲਾ ਉਥੇ ਵੀ 40 ਲੱਖ ਰੁਪਏ ਪਿੰਡਾਂ ਦੀ ਡਿਟੇਲ ਹੈ ਸਾਡੇ ਕੋਲ ਜਦੋਂ ਮਰਜ਼ੀ ਤੇ ਇਹਦਾ ਤੁਹਾਨੂੰ ਮੈਂ ਡਿਟੇਲ ਦੇਈ ਦਿੱਤੀ ਦੱਸ ਹੀ ਦਿੱਤੀ ਆ ਵੀ 10 ਸਾਲਾਂ ਚ 423000 ਤੇ 815 ਰੁਪਏ ਨੇ ਦਿੱਤੇ। ਇਹ ਗੱਲਾਂ ਕਰ ਲੰਬਾ ਕੋਚੀ ਇਹ ਨਾ ਕੀਤੀ ਕਿ ਅਸੀਂ ਕੀਤੀ। ਸਾਡੀ ਸਰਕਾਰ ਜਿਹੜੀ ਆ ਉਹ ਬਹੁਤ ਵਧੀਆ ਕੰਮ ਕਰ ਰਹੀ ਆ ਖਾਸ ਕਰਕੇ ਸਟੱਡੀ ਤੇ ਹੈਲਥ ਤੇ ਇਹ ਸਾਰਿਆਂ ਨੂੰ ਪਤਾ ਵਾ। ਹਾਥਾਂ ਗਰੀਬਾਂ ਦਾ ਫ੍ਰੀ ਇਲਾਜ ਚੱਲ ਰਿਹਾ ਹੈ ਗਰੀਬਾਂ ਨੂੰ ਫ੍ਰੀ ਪੜ੍ਹਾਈ ਮਿਲ ਰਹੀ ਹੈ ਗਰੀਬਾਂ ਦੇ ਬੱਚੇ ਸਕਾਲਰਸ਼ਿਪ ਲੈ ਰਹੇ ਆ ਗਰੀਬਾਂ ਦੇ ਬੱਚੇ 90 90 97 97 ਪਰਸੈਂਟ ਨੰਬਰ ਲੈ ਰਹੇ ਆ। ਸੋ ਮੈਂ ਇਸ ਕਰਕੇ ਤੁਹਾਨੂੰ ਸਾਰਿਆਂ ਖੇਚਲ ਦਿੱਤੀ ਆ। ਇਹ ਇਹ ਤੱਥਾਂ ਦੇ ਤੋਂ ਬਗੈਰ ਗੱਲ ਕਰਦਾ ਮੈਂ ਤੱਥਾਂ ਨਾਲ ਗੱਲ ਕਰਦਾ ਤੇ ਇਹ ਮੈਨੂੰ ਉਮੀਦ ਹੈ ਕਿ ਤੁਸੀਂ ਇਹ ਸਾਰੀ ਜਿਹੜੀ ਗੱਲ ਆ ਇਹ ਇਲੈਕਟ੍ਰੋਨ ਮੀਡੀਆ ਲਈ ਪ੍ਰਿੰਟ ਮੀਡੀਆ ਲਈ ਜਨਤਾ ਕੋ ਇਹ ਆਵਾਜ਼ ਨਹੀਂ ਪਹੁੰਚਾਓਗੇ ਤਾਂ ਜੋ ਜਿਹੜੇ ਇਹਦੇ ਕੀਤੇ ਕੰਮ ਹੈ ਬਾਕੀ ਚਿੱਥੇ ਦੇ ਬੜੇ ਪਰ ਆਪਾਂ ਬਹੁਤੀ ਗੱਲ ਨਹੀਂ ਆਪਾਂ ਜਿਹੜੇ ਮੁੱਦੇ ਲਈ ਉਹੋ ਹੀ ਗੱਲ ਕਰਨੀ ਹੈ ਤੇ ਦੋ ਤਿੰਨ ਗੱਲਾਂ ਜਵਾਬ ਚਾਣੀਆਂ ਸੀ ਤੇ ਤੁਹਾਡਾ ਸਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਇਹ ਜ਼ਰੂਰ ਆ ਕਿ ਇਹ ਜਿਹੜਾ ਮੈਂ ਤੁਹਾਡੇ ਤੱਕ ਪਹੁੰਚਾਇਆ ਇਹਨੂੰ ਜਨਤਕ